ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਫੋਡਕਾਸਟ ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਨਾਲ ਜੁੜ ਕੇ ਸਭ ਤੋਂ ਪਹਿਲਾਂ ਪਰਮਾਤਮਾ ਬਹੁਤ ਬਹੁਤ ਤਰੱਕੀਆਂ ਦੇਵੇ। ਤੇ ਅੱਜ ਅਸੀਂ ਗੱਲ ਕਰਦੇ ਹਾਂ ਅੱਜ ਜੋ ਕਿ kargil ਲੜਾਈ ਵਿੱਚ ਅੱਜ ਦਿਨ ਹੋਈ ਸੀ, ਇਸ ਕਰਕੇ ਕਈ ਜਵਾਨ ਸ਼ਹੀਦ ਹੋਏ ਲਗਭਗ 25 ਸਾਲਾਂ ਪਹਿਲਾਂ। ਸੋ ਜੋ ਜਵਾਨ ਸ਼ਹੀਦ ਹੋਏ ਸੀ, ਉਹਨਾਂ ਨੂੰ ਜੋ ਕਿ ਸ਼ਰਧਾਂਜਲੀ ਭੇਟ ਕੀਤੀ ਗਈ, ਕਿਉਂਕਿ ਉਹ ਜਵਾਨ ਲਗਭਗ ਆਪਣੇ ਦੇਸ਼ ਦੇ ਹਿੱਤਾਂ ਦੀ ਰਾਖੀ ਲਈ ਕਿੰਨਾ ਕੁਝ ਕੀਤਾ, ਆਪਣੀ ਜਾਨ ਵੀ ਕੁਰਬਾਨ ਕਰ ਦਿੱਤੀ। ਸੋ ਅਜਿਹੇ ਜਵਾਨਾਂ ਨੂੰ ਸ਼ਹੀਦੀ ਲਈ ਵੱਧ ਤੋਂ ਵੱਧ ਅੱਗੇ ਆਉਣਾ ਚਾਹੀਦਾ ਹੈ, ਤਾਂ ਕਿ ਸਾਡੇ ਜੋ ਕਿ ਦੇਸ਼ ਦੇ ਵਿੱਚ ਸੁੱਤੇ ਪਏ ਜਵਾਨ ਵੀ ਜਾਗ ਉੱਠਣ। ਸਾਨੂੰ ਹਰ ਵੇਲੇ ਚੁਕੰਨੇ ਹੋਣੇ ਰਹਿਣਾ ਚਾਹੀਦਾ, ਤਾਂ ਕਿ ਅਸੀਂ ਕਿਸੇ ਵੀ ਥਾਂ 'ਤੇ ਹੋਈਏ, ਚਾਹੇ ਬਾਰਡਰ 'ਤੇ ਹੋਈਏ, ਚਾਹੇ ਕਿਸੇ ਵੀ ਧਾਰਮਿਕ ਸਮਾਜ 'ਤੇ, ਤਾਂ ਕਿ ਸਾਨੂੰ ਹਰ ਵੇਲੇ ਚੌਕਸੀ ਵਰਤਣੀ ਚਾਹੀਦੀ ਤਾਂ ਕਿ ਸਾਡੇ 'ਤੇ ਕੋਈ ਵੀ ਦੁਸ਼ਮਣ ਆ ਕੇ ਹਮਲਾ ਨਾ ਕਰ ਦੇਵੇ। ਧੰਨਵਾਦ।